ਕਾਂਗਰਸ ਪਾਰਟੀ ਜਿੰਦਾਬਾਦ। ਚੌਧਰੀ ਜਿੰਦਾਬਾਦ। ਮੈਡਮ ਅਰੁਣਾ ਚੌਧਰੀ ਜਿੰਦਾਬਾਦ।
ਜਿਵੇਂ ਕਿ ਤੁਸੀਂ ਜਾਣਦੇ ਹੋ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਹੈ। ਹਰ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰ ਜੋ ਹੈ ਮੈਦਾਨ ਵਿੱਚ ਉਤਾਰੇ ਗਏ ਹਨ। ਕਾਂਗਰਸ ਪਾਰਟੀ ਵੱਲੋਂ ਜੋ ਕਿ ਜ਼ੋਨ ਨੰਬਰ 13 ਤੋਂ ਬਲਵੀਰ ਚੰਦ ਜੀ ਪਿੰਡ ਦੋਦਮਾ ਦੇ ਵਿੱਚ ਖੜ੍ਹੇ ਹਾਂ। ਅੱਜ ਬਹੁਤ ਵੱਡੇ ਇਕੱਠ ਨਾਲ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ ਲੋਕਾਂ ਨਾਲ ਉਹ ਪ੍ਰਚਾਰ ਕਰ ਰਹੇ, ਲੋਕਾਂ ਕੋਲ ਵੋਟਾਂ ਪਾਉਣ ਦੀ ਜਿਹੜੀ ਅਪੀਲ ਕੀਤੀ ਜਾ ਰਹੀ ਉਹਨਾਂ ਵੱਲੋਂ। ਭਾਜੀ, ਦੱਸ ਦਿਓ, ਬੜੀ ਵੱਡੀ ਗੱਲ ਹੈ ਕਿ ਮੈਡਮ ਅਰੁਣਾ ਚੌਧਰੀ ਜੋ ਕਿ ਸਾਬਕਾ ਮੰਤਰੀ, ਮੌਜੂਦਾ ਵਿਧਾਇਕ ਨੇ, ਤੁਹਾਨੂੰ ਉਹਨਾਂ ਟਿਕਟ ਦੇ ਕੇ ਨਵਾਜਿਆ, ਤੁਹਾਡੇ ਤੇ ਉਹਨਾਂ ਭਰੋਸਾ ਕੀਤਾ। ਕਿਹੜੇ ਕਿਹੜੇ ਉਹਨਾਂ ਦੀਆਂ ਤੁਸੀਂ ਉਪਲਬਧੀਆਂ, ਕਿਹੜੇ ਕਿਹੜੇ ਕੰਮ ਗਿਣਾ ਕੇ ਤੁਸੀਂ ਉਹਨਾਂ ਕੋਲ, ਲੋਕਾਂ ਕੋਲ ਵੋਟਾਂ ਮੰਗਣ ਜਾ ਰਹੇ ਹੋ?
ਦੇਖੋ ਜੀ, ਮੈਡਮ ਅਰੁਣਾ ਚੌਧਰੀ ਜੀ ਨੇ ਸਾਨੂੰ ਬਲਾਕ ਸੰਮਤੀ ਦੀ ਸੀਟ ਲੜਨ ਵਾਸਤੇ ਟਿਕਟ ਦਿੱਤੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਅਸੀਂ ਵੋਟਰਾਂ ਅੱਗੇ ਅਪੀਲ ਕਰ ਰਹੇ ਹਾਂ ਕਿ ਸਾਨੂੰ ਵੋਟ ਪਾ ਕੇ ਜਿਤਾਓ, ਤਾਂ ਕਿ ਅਸੀਂ ਬਾਊ ਜੀ ਦੀ, ਮੈਡਮ ਅਰੁਣਾ ਚੌਧਰੀ ਦੀ ਸੀਟ ਜਿੱਤ ਕੇ ਝੋਲੀ ਪਾਈਏ। ਅਤੇ ਜੋ ਕਿ ਮੈਡਮ ਜੀ ਨੇ ਪਿਛਲੇ 5 ਸਾਲ ਦੇ ਵਿੱਚ ਪਹਿਲਾਂ ਜਿਹੜੇ ਕੰਮ ਕਰਵਾਏ ਨੇ, ਆਪਣੇ ਦੀਨਾਨਗਰ ਦੂਜੀ ਤਹਿਸੀਲ, ਦੁਰਾਂਗਲੇ ਤਹਿਸੀਲ ਬਣਾਈ ਹੈ, ਦੀਨਾਨਗਰ ਵੀ ਬਣਾਈ ਹੈ, ਫਲਾਈਓਵਰ ਬਣਾਇਆ, ਦੀਨਾਨਗਰ ਵਿੱਚ ਜਿਹੜੀ ਗਰਾਊਂਡ ਜਿਹੜੀ ਬਣਾਈ ਆ, ਬਾਕੀ ਜੋ ਵੀ ਕੰਮ ਮੈਡਮ ਜੀ ਨੇ ਕੀਤੇ ਨਾ, ਬਹੁਤ ਵਧੀਆ ਕੰਮ ਕੀਤੇ ਨਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਇਸ ਕਾਬਿਲ ਸਮਝਿਆ ਅਤੇ ਸੀਟ ਦਿੱਤੀ ਹੈ। ਅਸੀਂ ਅੱਗੇ ਤੋਂ ਜਦੋਂ ਸਾਡੀ ਸਰਕਾਰ ਬਣਦੀ ਹੈ, ਅਸੀਂ ਜਿੱਤਾਂਗੇ ਅਤੇ ਵੱਧ ਤੋਂ ਵੱਧ ਹੋਰ ਕੰਮ ਬਾਊ ਜੀ ਦੀ ਤੋਂ ਕਰਵਾਵਾਂਗੇ। ਜੋ ਰਹਿੰਦੇ ਹੋਣਗੇ ਕੰਮ, ਉਹ ਅਸੀਂ ਕਰਵਾ ਕੇ, ਤਾਂ ਕਿ ਵੋਟਰਾਂ ਨੂੰ ਅੱਗੇ ਤੋਂ ਵਾਸਤੇ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਆਵੇ, ਅਸੀਂ ਵੋਟਰਾਂ ਦੇ ਨਾਲ ਬਿਲਕੁਲ ਸਹਿਮਤ ਰਵਾਂਗੇ ਜੀ।
ਭਾਜੀ, ਹਰ ਉਮੀਦਵਾਰ ਵੱਲੋਂ, ਹਰ ਪਾਰਟੀ ਵੱਲੋਂ ਆਪਣੇ ਆਪਣੇ ਕੰਮ ਗਿਣਾਏ ਜਾ ਰਹੇ ਨੇ ਵੋਟਾਂ ਮੰਗਣ ਦੀ ਖਾਤਰ। ਲੇਕਿਨ 2022 'ਚ ਇੱਕ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਸਰਕਾਰ ਸੱਤਾ ਵਿੱਚ ਆਈ, ਉਹਨਾਂ ਨੇ ਬੜੇ ਬੜੇ ਵੱਡੇ ਦਾਅਵੇ ਕੀਤੇ, ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਵੇਗਾ। ਇਹ ਤੋਂ ਇਲਾਵਾ ਕੋਈ ਹੋਰ ਵੀ ਕਾਫੀ ਉਹਨਾਂ ਨੇ ਜਿਹੜੇ ਆ ਆਪਣੇ ਮੈਨੀਫੈਸਟੋ ਦੇ ਵਿੱਚ ਜਿਹੜੀਆਂ ਗੱਲਾਂ ਰੱਖੀਆਂ ਸੀ। ਤੁਹਾਨੂੰ ਕੀ ਲੱਗਦਾ, ਤੁਹਾਡੇ ਪਿੰਡ ਵਿੱਚ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਮਿਲ ਗਿਆ?
ਨਹੀਂ ਜੀ, ਨਹੀਂ ਜੀ। 1000 ਰੁਪਇਆ ਵਾਅਦੇ ਤੇ ਬਹੁਤ ਕੀਤੇ ਸਰ, ਤਾਂ ਅੱਜ 4 ਸਾਲ ਹੋ ਗਏ ਸਰਕਾਰ ਦੇ, ਜਿਹੜੀਆਂ ਆਪਣੀਆਂ ਮਹਿਲਾਵਾਂ ਨਾ ਹਜ਼ਾਰ ਹਜ਼ਾਰ ਰੁਪਏ ਨੂੰ ਰੋ ਰਹੀਆਂ ਨਾ, ਬਹੁਤ ਵਾਰੀ ਬੋਲ ਰਹੀਆਂ ਨਾ, ਵਾਅਦੇ ਬਹੁਤ ਕਰ ਰਿਹਾ ਭਗਵੰਤ ਮਾਨ, ਅਜੇ ਤੱਕ ਕੋਈ ਵੀ ਵਾਅਦਾ ਨਹੀਂ ਮਿਲਿਆ। ਜੋ ਪੈਨਸ਼ਨ ਜਿਹੜੀ ਆ, ਬਾਊ ਜੀ ਨੇ, ਮੈਡਮ ਜੀ ਨੇ 750 ਤੋਂ 1500 ਪੈਨਸ਼ਨ ਕੀਤੀ ਆ, ਉਹ ਮੈਡਮ ਦੇ ਟਾਈਮ ਹੋਈ ਆ। ਅੱਗੇ ਸਰਕਾਰ ਨੇ 2000 ਦਾ ਵਾਅਦਾ ਲਾਇਆ ਸੀ, 2500 ਦਾ ਵਾਅਦਾ ਕੀਤਾ ਸੀਗਾ, ਅਜੇ ਤੱਕ ਕੋਈ ਉਹਨਾਂ ਦਾ ਵਾਅਦਾ ਪੂਰਾ ਨਹੀਂ ਹੋਇਆ।
ਸਾਡੇ ਨਾਲ ਨਾ ਸਾਬਕਾ ਸਰਪੰਚ ਜੀ ਗਿਆਨ ਚੰਦ ਜੀ, ਸਾਬਕਾ ਸਰਪੰਚ ਨਾਲ ਸੁਲਝੇ ਹੋਏ ਬੰਦੇ ਨੇ, ਪੁਰਾਣੇ ਕਾਂਗਰਸੀ ਨੇ। ਸਰ, ਬੜਾ ਵਧੀਆ ਲੱਗ ਰਿਹਾ ਅੱਜ। ਕੀ ਲੱਗ ਰਿਹਾ ਬਲਵੀਰ ਚੰਦ ਜੀ, ਤੁਹਾਡੇ ਜਿਹੜੇ ਉਮੀਦਵਾਰ ਉਤਾਰੇ ਆ ਮੈਡਮ ਨੇ, ਬੜਾ ਸੋਚ ਸਮਝ ਕੇ ਉਤਾਰੇ ਹੋ ਕਿ ਉਹ ਸਿਆਣੇ ਨਾ ਉਹ, ਕਿਸ ਤਰ੍ਹਾਂ ਲੱਗ ਰਿਹਾ ਉਹਨਾਂ ਨੂੰ, ਕਿੱਦਾਂ ਸਹਿਯੋਗ ਮਿਲ ਰਿਹਾ?
ਇਹਨੂੰ ਇਹ ਆ, ਮੈਂ ਸਾਬਕਾ ਸਰਪੰਚ ਗਿਆਨ ਚੰਦ ਜੀ ਬੋਲ ਰਿਹਾ। ਇਹ ਜਿਹੜਾ ਉਮੀਦਵਾਰ ਸਾਡੀ ਮੈਡਮ ਨੇ ਸਾਨੂੰ ਦਿੱਤਾ ਵਾ ਬਲਾਕ ਸੰਮਤੀ ਵੱਲੋਂ, ਬਹੁਤ ਵਧੀਆ ਆਦਮੀ ਆ ਜੀ, ਤੇ ਅਸੀਂ ਸਾਰੇ ਰਲ ਮਿਲ ਕੇ ਪੂਰਾ ਇਹਦਾ ਸਾਥ ਦੇਣ ਰਹੇ ਹਾਂ, ਉਹ ਦੇਵਾਂਗੇ ਔਰ ਚੰਗੇ ਵੋਟਾਂ ਨਾਲ ਜਿਤਾਵਾਂਗੇ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਅਸੀਂ ਇਹ ਪੂਰਾ ਜਿੱਤੇਗਾ ਜੀ। ਸਾਨੂੰ ਇਹ ਆਪਣੇ ਤੇ ਮਾਣ ਆ, ਅਸੀਂ ਹਰ ਚੌਂ ਪਿੰਡਾਂ ਵਿੱਚ ਅਸੀਂ ਡੋਰ ਟੂ ਡੋਰ ਜਾਇਆ ਕਰਨੇ ਆ ਤੇ ਇਹ ਆਪਣੇ ਪਾਰਟੀ ਵਾਸਤੇ ਅਸੀਂ ਕੰਮ ਕਰੇ ਕਰਨੇ ਆ। ਹਾਂਜੀ।
ਸਾਬਕਾ ਸਰਪੰਚ ਸੀਤਾ ਰਾਮ ਜੀ ਵੀ ਨਾਲ ਨੇ ਜੀ। ਸਰ ਜੀ, ਆ ਜਾਓ ਤੁਸੀਂ ਵੀ ਇੱਕ ਮਿੰਟ ਜੀ। ਭਾਜੀ, ਤੁਸੀਂ ਵੀ ਬੜੇ ਕਰਮਠ ਕਾਂਗਰਸੀ ਹੋ, ਬੜੇ ਪੁਰਾਣੇ ਹੋ ਤੁਸੀਂ, ਹੈ ਨਾ? ਕਾਫੀ ਪਿੰਡ ਦੇ ਵਿੱਚ ਤੁਸੀਂ ਬੜੀ ਦੇਰ ਤੋਂ ਤੁਸੀਂ ਕਾਂਗਰਸ ਪਾਰਟੀ ਨਾਲ ਜੁੜੇ ਦੇ ਹੋ। ਇਸ ਵਾਰ ਫਿਰ ਕਾਂਗਰਸ ਪਾਰਟੀ ਵੱਲੋਂ ਮੈਡਮ ਅਰੁਣਾ ਚੌਧਰੀ ਵੱਲੋਂ ਨੇ ਤੁਹਾਡੇ ਬਲਵੀਰ ਚੰਦ ਜੀ ਨੂੰ ਬਲਾਕ ਸੰਮਤੀ ਦੇ ਮੈਦਾਨ ਦੇ ਵਿੱਚ ਉਤਾਰਿਆ। ਕਿੱਦਾਂ ਲੱਗ ਰਿਹਾ ਜੀ, ਪਿੰਡ ਪਿੰਡ ਜਾ ਰਹੇ ਤੁਸੀਂ?
ਅਸੀਂ ਜੀ ਡੋਰ ਟੂ ਡੋਰ ਜਾ ਰਹੇ ਹਾਂ ਬਲਵੀਰ ਚੰਦ ਲਈ ਤੇ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਆਮ ਪਬਲਿਕ ਵੱਲੋਂ ਤੇ ਅਸੀਂ ਬਲਵੀਰ ਚੰਦ ਨੂੰ ਜਿਤਾ ਕੇ ਤੇ ਆਪਣੇ ਇਹਦਾ ਨਾਂ ਰੋਸ਼ਨ ਕਰਾਂਗੇ।
ਜੀ। ਤੇ ਭਾਜੀ, ਪਹਿਲਾਂ ਤਿਕੋਣਾ ਮੁਕਾਬਲਾ ਹੁੰਦਾ ਸੀ, ਇਸ ਵਾਰ ਚੁਕੋਣਾ ਮੁਕਾਬਲਾ। ਚਾਰਾਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਬੜੇ ਉਤਸ਼ਾਹ ਨਾਲ, ਬੜੇ ਬੜੇ ਸਿਆਣੇ ਉਤਾਰੇ ਆ। ਤੁਹਾਨੂੰ ਕੀ ਲੱਗ ਰਿਹਾ ਹੈ ਕਿ ਤੁਸੀਂ ਜਿਹੜੀ ਇਹ ਸੀਟ ਹੈ, ਇਹ ਕਿੰਨੀ ਕੁ ਆਸਾਨੀ ਨਾਲ ਤੁਸੀਂ ਜਿੱਤ ਜਾਓਗੇ?
ਦੇਖੋ ਜੀ, ਬਾਊ ਅਸ਼ੋਕ ਜੀ ਅੱਗੇ ਤੇ ਮੈਡਮ ਅਰੁਣਾ ਚੌਧਰੀ ਦੇ ਅੱਗੇ ਭਾਵੇਂ ਚਾਰ ਤਿਕੋਣਾ ਹੋਵੇ, ਭਾਵੇਂ ਪੰਜ ਤਿਕੋਣਾ ਹੋਵੇ, ਅਸੀਂ ਕਾਂਗਰਸ ਦੀ ਸੀਟ ਜਿਹੜੀ ਆ ਉਹ ਜਿੱਤ ਕੇ ਬਾਊ ਜੀ ਦੀ ਝੋਲੀ ਪਾਵਾਂਗੇ। ਸਾਨੂੰ ਇੰਨਾ ਪੂਰਾ ਮਾਣ ਆਪਣੇ ਵੋਟਰਾਂ ਤੇ, ਵਧੀਆ ਵੋਟਾਂ ਨਾਲ ਜਿੱਤਾਂਗੇ। ਔਰ ਮੈਨੂੰ ਆਪਣੇ ਪਿੰਡ ਦਾ, ਆਪਣੇ ਚੌਂ ਪਿੰਡਾਂ ਦਾ ਪੂਰਾ ਸਹਿਯੋਗ ਆ। ਅਸੀਂ ਡੋਰ ਟੂ ਡੋਰ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਆ ਔਰ ਸਾਨੂੰ ਉਹਨਾਂ ਇਹੋ ਗੱਲ ਕਹੀ ਆ ਕਿ ਅਸੀਂ ਜੋ ਮਾਨ ਸਰਕਾਰ ਦਾ ਮੌਕਾ ਅਸੀਂ ਦੇਖ ਚੁੱਕੇ ਹਾਂ, ਅਸੀਂ 4 ਸਾਲ ਦੇਖ ਚੁੱਕੇ ਹਾਂ, ਹੁਣ ਸਾਨੂੰ ਉਹਨਾਂ ਤੇ ਕੋਈ ਯਕੀਨ ਨਹੀਂ ਹੈਗਾ। ਇਸ ਕਰਕੇ ਅਸੀਂ ਜਿਹੜੀਆਂ ਵੋਟਾਂ ਨੇ ਉਹ ਅਸੀਂ ਪਾਵਾਂਗੇ, ਪੰਜੇ ਨੂੰ ਪਾਵਾਂਗੇ ਔਰ ਮੈਡਮ ਅਰੁਣਾ ਚੌਧਰੀ ਨੂੰ ਜਿਤਾਵਾਂਗੇ। ਆਉਣ ਵਾਲੀ 27 ਦਾ ਮੌਕਾ ਜਿਹੜਾ ਗਾ ਅਸੀਂ ਮੌਕਾ ਦੇਵਾਂਗੇ ਜੀ।
ਕਹਿੰਦੇ ਘਰ ਦਾ ਮੁਖੀਆ ਸਿਆਣਾ ਹੋਵੇ ਤਾਂ ਘਰ ਬਹੁਤ ਵਧੀਆ ਚੱਲਦਾ। ਇਸ ਤਰ੍ਹਾਂ ਹੀ ਜੇ ਪਾਰਟੀ ਦਾ ਜਿਹੜਾ ਮੁਖੀਆ ਉਹ ਸਿਆਣਾ ਹੋਵੇ ਤਾਂ ਜਿਹੜੀ ਪਾਰਟੀ ਉਹ ਇਕਜੁੱਟ ਹੋ ਕੇ ਤੇ ਉਹ ਜਿੱਤ ਪ੍ਰਾਪਤ ਕਰਦੀ ਹੈ। ਬਲਵੀਰ ਚੰਦ ਜੀ ਦੇ ਮੱਥੇ ਤੇ ਕੋਈ ਘਬਰਾਹਟ ਨਜ਼ਰ ਨਹੀਂ ਆ ਰਹੀ, ਜਿਹਨੂੰ ਕਹੀਂ ਕਹਾਂਗੇ ਬੜਾ ਵੱਡਾ ਉਹਨਾਂ ਵਿਸ਼ਵਾਸ, ਉਹਨਾਂ ਕਿਹਾ ਕਿ ਬੜੀ ਵੱਡੀ ਲੀਡ ਨਾਲ ਜਿੱਤ ਦਰਜ ਕਰਾਂਗੇ, ਕਿਉਂਕਿ ਸਾਬਕਾ ਸਰਪੰਚ ਇੱਥੇ ਨਾਲ ਦੋ ਖੜ੍ਹੇ ਹੋਣ, ਉੱਥੇ ਤੇ ਬੱਲੇ ਬੱਲੇ ਹੁੰਦੀ ਹੈ। ਤੇ ਆਉਣ ਵਾਲਾ ਜਿਹੜਾ 17 ਤਰੀਕ ਹੈ, ਦੇਖਾਂਗੇ ਬਲਵੀਰ ਚੰਦ ਜੀ ਕਿੱਡੀ ਵੱਡੀ ਲੀਡ ਲੈ ਕੇ ਜਿੱਤਦੇ ਨੇ। ਮੇਰੇ ਸਹਿਯੋਗੀ ਸਾਬੀ ਸਾਗਰ ਨਾਲ ਡਾਕਟਰ ਰਮੇਸ਼ ਨੰਗਲ, LIVING PUNJAB NEWS, Dinanagar.